ਤੁਸੀਂ ਦੇਖ ਰਹੇ ਹੋ APN live. ਪਿੰਡ ਬਾਗੋਵਾਲ 'ਚ ਆਮ ਆਦਮੀ ਪਾਰਟੀ ਦਾ ਅੱਜ ਇਕੱਠ ਦੇਖਣ ਨੂੰ ਮਿਲਿਆ, ਜਿੱਥੇ ਮੈਡਮ ਸੰਤੋਸ਼ ਕਟਾਰੀਆ ਨੇ ਕਿਹਾ, ਅਗਰ ਮੈਨੂੰ ਇਸ ਇਲਾਕੇ ਦੇ ਸਹਿਯੋਗ ਨਾਲ ਐਮਐਲਏ ਦਾ ਅਹੁਦਾ ਮਿਲਿਆ ਤਾਂ ਮੈਂ ਨੌਕਰੀਆਂ ਹੀ ਨਹੀਂ, ਇਲਾਕੇ ਦਾ ਵਿਕਾਸ ਇਮਾਨਦਾਰੀ ਨਾਲ ਕਰਾਂਗੀ। ਬਾਗੋਵਾਲ ਤੋਂ ਲਖਵੀਰ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।
ਆਪਣੇ ਵਿਹਲੇ ਸਮੇਂ ਨੂੰ ਇਸ ਸਿਸਟਮ ਨੂੰ ਯੂਜ਼ ਕਰ ਰਹੇ ਹਾਂ ਤਾਂ ਕਿ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਇੱਕ ਇੱਦਾਂ ਦਾ ਸਿਸਟਮ ਤਿਆਰ ਹੋ ਜਾਵੇ ਕਿ ਸਾਡੇ ਬੱਚਿਆਂ ਨੂੰ ਨਸ਼ੇ ਦੀ ਦਲਦਲ ਵਿੱਚੋਂ ਬਾਹਰ ਕੱਢਿਆ ਜਾ ਸਕੇ, ਸਾਡੇ ਬੱਚਿਆਂ ਨੂੰ ਵਿਦੇਸ਼ਾਂ 'ਚ ਜਾਣ
ਸੀਟਾਂ ਅਸੀਂ ਜਿਹੜਾ ਉਹ ਲੂਜ਼ ਕਰ ਗਏ, ਕਿਉਂਕਿ ਪਾਰਟੀ ਵੀ ਨਵੀਂ ਸੀ, ਸੰਗਠਨ ਵੀ ਨਹੀਂ ਬਣਿਆ ਸੀਗਾ, ਕਿਤੇ ਬੂਥ ਨਹੀਂ ਲੱਗਿਆ ਸੀਗਾ, ਕੋਈ ਪਾਰਟੀ ਦੀਆਂ ਰੈਲੀਆਂ ਨਹੀਂ ਹੋ ਪਾਈਆਂ। ਲੇਕਿਨ ਲੋਕਾਂ ਦੇ ਵਿੱਚ ਜਜ਼ਬਾ ਸੀਗਾ, ਲੋਕਾਂ ਨੂੰ ਇੱਕ ਵਿਸ਼ਵਾਸ ਸੀਗਾ ਕਿ ਇਹ ਬਹੁਤ ਵਧੀਆ ਪਾਰਟੀ ਹੈ ਔਰ ਬਹੁਤ ਵਧੀਆ ਵਿਜ਼ਨ ਨੂੰ ਲੈ ਕੇ ਚੱਲੀ ਹੋਈ ਹੈ। ਔਰ ਲੋਕਾਂ ਨੇ ਬਿਨਾਂ ਕਿਸੇ ਕੋਸ਼ਿਸ਼ ਦੇ ਐਡੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਹੈ ਵੋਟਾਂ ਪਾਈਆਂ। 17 ਦੇ ਵਿੱਚ ਬਹੁਤ ਬੜਾ ਹੁੰਗਾਰਾ ਮਿਲਿਆ ਸੀ ਪਾਰਟੀ ਨੂੰ, ਲੇਕਿਨ ਕੁਝ ਪਾਰਟੀ ਤੋਂ ਗਲਤੀਆਂ ਹੋਈਆਂ, ਕੁਝ ਬਾਕੀ ਪਾਰਟੀਆਂ
ਤੇ ਅੱਛਾ ਸਰਵਾਈਵ ਕਰ ਸਕੀਏ। ਇਹ ਕਦੋਂ ਹੋਊਗਾ? ਜਦੋਂ ਚੰਗੀਆਂ ਸਰਕਾਰਾਂ ਆਉਣਗੀਆਂ, ਸੱਤਾਧਾਰੀ ਲੋਕ ਚੰਗੇ ਆਉਣਗੇ, ਉਹਨਾਂ ਦਾ ਵਿਜ਼ਨ ਹੋਊਗਾ ਡਿਵੈਲਪਮੈਂਟ ਦਾ, ਹੈਲਥ ਦਾ, ਐਜੂਕੇਸ਼ਨ ਦਾ, ਤਾਂ ਹੀ ਇਹ ਹੋ ਸਕੇਗਾ। ਆਪਾਂ ਗੱਲ ਕਰਦੇ ਹਾਂ ਦਿੱਲੀ ਮਾਡਲ ਦੀ ਕਿ ਆਪਾਂ ਇੱਥੇ ਆਉਂਦੇ ਦਿੱਲੀ ਮਾਡਲ ਦੇ ਲਈ, ਉਹ ਸਾਰੇ ਮੇਰੇ ਭਾਈ ਸਾਹਿਬ ਵਿਸਤਾਰ 'ਚ ਦੱਸ ਚੁੱਕੇ ਆ ਉਹਦੇ ਬਾਰੇ ਤੇ ਕੰਪੈਰੀਜ਼ਨ ਵੀ ਦੱਸ ਚੁੱਕੇ ਆ ਆਲਰੇਡੀ। ਤੇ ਮੇਰੀ ਰਿਕੁਐਸਟ ਇਹੀ ਹੈਗੀ ਆ ਕਿ ਜਦੋਂ ਤੁਹਾਡੇ ਪਿੰਡ ਦੇ ਵਿੱਚ ਇਹ
ਗੱਲ ਕਰੀਏ ਮੁੱਦਿਆਂ ਦੀ, ਅੱਜ ਲੋੜ ਹੈ, ਜਿਹੜੇ ਨੌਜਵਾਨ ਵਿਹਲੇ ਤੁਰੇ ਫਿਰਦੇ ਆ, ਇਹਨਾਂ ਨੂੰ ਲੋੜ ਹੈ ਨੌਕਰੀਆਂ ਦੀ। ਔਰ ਜੇ ਗੱਲ ਕਰੀਏ ਸਕੂਲਾਂ ਦੀ, ਤਾਂ ਸਕੂਲਾਂ ਦੇ ਵਿੱਚ ਬੱਚਿਆਂ ਦੀ ਗਿਣਤੀ ਦਿਨ ਪਰ ਦਿਨ ਘਟਦੀ ਜਾ ਰਹੀ ਹੈ। ਅੱਜ ਸਾਡੇ ਹਰ ਮਾਂ ਪਿਓ ਦਾ ਇੱਕ ਹੀ ਸੁਪਨਾ ਆ ਕਿ ਸਾਡੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਨ। ਕੀ ਕੀਤਾ ਇਹਨਾਂ ਨੇ ਬੇਰੁਜ਼ਗਾਰੀ ਲਈ ਪਿਛਲੇ 5 ਸਾਲਾਂ 'ਚ? ਮੈਨੂੰ ਦੱਸ ਦਿਓ ਬਾਗੋਵਾਲ ਵਾਲਿਓ, ਤੁਹਾਨੂੰ ਕਿਸੇ ਵੀ ਨੌਜਵਾਨ ਨੂੰ ਨੌਕਰੀ ਮਿਲੀ ਹੈ? ਮੈਨੂੰ ਨਹੀਂ ਲੱਗਦਾ ਮਿਲੀ ਹੋਣੀ ਹੈ। ਜੇ ਗੱਲ ਕਰ ਲਈਏ ਸਿਹਤ ਸਹੂਲਤਾਂ ਦੀ, ਤੁਹਾਡੇ ਕੋਲ ਕਾਠਗੜ੍ਹ ਸਰਕਾਰੀ ਹਸਪੀਟਲ ਆ, ਉੱਥੇ ਦੱਸ ਦਿਓ ਮੈਨੂੰ, ਕਦੇ ਤੁਸੀਂ ਉੱਥੇ ਜਾ ਕੇ ਆਪਣਾ ਇਲਾਜ ਕਰਾਇਆ ਆ? ਕੋਈ ਉੱਥੇ ਸਪੈਸ਼ਲ ਡਾਕਟਰ ਦੱਸ ਦਿਓ, ਕੋਈ ਸਰਜਰੀ ਦਾ ਹੋਵੇ ਜਾਂ ਕੋਈ ਗਾਇਨੀ ਦਾ ਡਾਕਟਰ ਹੋਵੇ। ਜੇ ਜਾਣਾ ਪੈਂਦਾ ਤਾਂ ਰੋਪੜ ਜਾਣਾ ਪੈਂਦਾ ਜਾਂ ਨਵਾਂ ਸ਼ਹਿਰ ਜਾਣਾ ਪੈਂਦਾ।
ਕੈਟਾਗਰੀ ਦੇ ਵਿੱਚ ਆ, ਉਹਨੂੰ ਵਿਚਾਰ ਕਰਦੇ ਹਾਂ ਅਸੀਂ ਤੇ ਉਹ ਫੈਸਲਾ ਅਟਲ ਹੋਣਾ ਚਾਹੀਦਾ ਹੈ। ਇਸ ਨਗਰ ਦਾ, ਜਿਸ ਤਰ੍ਹਾਂ ਸੇਠੀ ਸਾਹਿਬ ਨੇ ਦੱਸਿਆ ਹੈ, ਤੁਹਾਡੀਆਂ ਤਾਂ ਮਿਸਾਲਾਂ ਜਿਹੜੀਆਂ ਹਨ, ਅਸੀਂ ਸਮਾਜ ਦੇ ਅੱਗੇ ਦਿੰਦੇ ਹਨ। ਇਸ ਕਰਕੇ ਤੁਹਾਨੂੰ ਕੋਈ ਜ਼ਿਆਦਾ ਕਹਿਣਾ ਮੈਂ ਬਿਹਤਰ ਨਹੀਂ ਸਮਝਦਾ। ਤੁਸੀਂ ਖੁਦ ਸੂਝਵਾਨ ਹੋ ਕਿ 5 ਸਾਲ ਵਾਸਤੇ ਤੁਸੀਂ ਕਿਸ ਪਾਰਟੀ ਨੂੰ, ਇੱਕ ਨਵੀਂ ਪਾਰਟੀ, ਨਈ ਪਾਰਟੀ, ਹਲੇ ਨਈ ਪਾਰਟੀ ਕਹਾਂਗੇ, ਲੇਕਿਨ ਲੋਕਾਂ ਨੂੰ ਇਸ ਪਾਰਟੀ ਤੇ ਵਿਸ਼ਵਾਸ ਇਤਨਾ ਹੈ ਕਿ ਔਰ ਆਸ ਇਤਨੀ ਹੈ ਕਿ ਜੋ ਗੱਲ ਜੱਗ ਜ਼ਾਹਰ ਹੈ ਕਿ ਇਸ ਕਰਕੇ ਤੁਸੀਂ ਸਾਰੇ ਇਸ ਵਿਜ਼ਨ ਦੇ, ਇਸ ਸੋਚ ਦੇ ਪਿੱਛੇ ਲੱਗਣਾ ਚਾਹੀਦਾ ਹੈ।
ਰਾਜ ਕਰ ਰਹੇ ਸੀ। ਇਹਨਾਂ ਨੂੰ ਪੁੱਛਿਆ ਕਰੋ ਕਿ ਜਿਹੜੇ ਤੁਸੀਂ ਸਕੂਲ ਦੀ ਗੱਲ ਕਰਦੇ ਹੋ, ਅਸੀਂ ਡਿਵੈਲਪਮੈਂਟ ਕੀਤੀ ਆ, ਤੁਸੀਂ ਆਪਣੇ ਬੱਚੇ ਉਸ ਸਕੂਲ 'ਚ ਕਿਉਂ ਨਹੀਂ ਪੜ੍ਹਨ ਲਾਏ ਹੋਏ? ਜਾਂ ਜਿਹੜੇ ਹਸਪਤਾਲ ਦੀ ਗੱਲ ਕਰਦੇ ਹੋ ਕਿ ਅਸੀਂ ਹਸਪਤਾਲ ਬਣਾਏ, ਉਹਨਾਂ ਹਸਪਤਾਲਾਂ ਤੋਂ ਤੁਸੀਂ ਦਵਾਈ ਲੈਣ ਕਿਉਂ ਨਹੀਂ ਜਾਂਦੇ? ਤੁਸੀਂ ਕਿਉਂ ਬੰਬੇ ਜਾਂਦੇ ਹੋ, ਦਿੱਲੀ ਜਾਂਦੇ ਹੋ, USA ਜਾਂਦੇ ਹੋ? ਤਾਂ ਤੁਸੀਂ ਵੀ ਉੱਥੇ ਹੀ ਹੋ, ਫਿਰ ਮੰਨਦੇ ਆ ਕਿ ਤੁਸੀਂ ਡਿਵੈਲਪਮੈਂਟ ਕੀਤੀ।
ਡੈਡੀ ਨੇ ਤੁਹਾਨੂੰ ਬੜੇ ਵਿਸਤਾਰਪੂਰਵਕ ਦੱਸਿਆ ਔਰ ਇਹਨਾਂ ਦਾ ਆਸ਼ੀਰਵਾਦ ਦਿੱਤਾ। ਇਹਨਾਂ ਨੇ ਮੈਨੂੰ ਸਿਆਸਤ 'ਚ ਉਤਾਰਿਆ ਔਰ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਲੜਾਇਆ, ਮੈਂਬਰ ਬਣਾਇਆ ਔਰ ਉਸ ਤੋਂ ਬਾਅਦ 'ਚ ਚੇਅਰਮੈਨ ਬਣਾਇਆ। ਜੋ ਚੇਅਰਮੈਨ ਬਣ ਕੇ ਕੰਮ ਕੀਤੇ, ਉਹ ਤੁਸੀਂ ਸਾਰੇ ਹੀ ਜਾਣਦੇ ਹੈ ਔਰ ਸਾਰੇ ਮੇਰੇ ਸਤਿਕਾਰਯੋਗ ਹੈ, ਕਿਸੇ ਤੋਂ ਛੁਪੇ ਨਹੀਂ ਹੈ ਸਾਡੇ ਪਰਿਵਾਰ ਦੇ ਬਾਰੇ 'ਚ, ਮੇਰੇ ਬਾਰੇ 'ਚ। ਔਰ ਜੋ ਨੌਜਵਾਨ ਬੱਚੇ ਅੱਜ ਜੋ ਇਲੈਕਸ਼ਨ ਦੀ ਲੀਡ ਕਰ ਰਹੇ ਹੈ, ਜਿਹਦੇ 'ਚ ਸਾਡੇ ਸੇਠੀ ਹੁਣੀ ਇਹਨਾਂ ਬੱਚਿਆਂ ਦੇ ਅੱਗੇ ਲਾ ਕੇ ਚੱਲ ਰਹੇ ਹੈ, ਬੜਾ ਹੀ ਨੌਜਵਾਨ ਬੱਚਿਆਂ ਨੇ ਸਾਡੇ ਇਲੈਕਸ਼ਨ ਨੂੰ ਸੰਭਾਲਿਆ, ਵਾਗਡੋਰ ਨੂੰ ਸਾਰੀ ਨੂੰ। ਇਹਨਾਂ 'ਚ ਇੰਨਾ ਜੋਸ਼ ਹੈ। ਮੈਂ ਉਸ ਦਿਨ ਦੇਖਿਆ ਜਿਸ ਦਿਨ ਸਾਡੇ ਭਗਵੰਤ ਮਾਨ ਜੀ ਆਏ ਔਰ ਇਹਨਾਂ ਬੱਚਿਆਂ ਨੇ ਜ਼ੋਰਦਾਰ ਉਹਨਾਂ ਦਾ ਸਵਾਗਤ ਕੀਤਾ, ਸਾਰਿਆਂ ਨੇ ਕੀਤਾ, ਚਾਹੇ ਕੋਈ ਬਜ਼ੁਰਗ ਸੀ, ਚਾਹੇ ਕੋਈ ਨੌਜਵਾਨ ਬੱਚੇ ਸੀ, ਮਾਤਾਵਾਂ ਸੀ, ਭੈਣਾਂ ਸੀ, ਔਰ ਉਹ ਬੜੇ ਹੀ ਖੁਸ਼ ਹੋ ਕੇ ਗਏ। ਉਹਨਾਂ ਨੇ ਦੂਸਰੇ ਦਿਨ ਫੋਨ ਤੇ ਗੱਲ ਕੀਤੀ ਔਰ ਕਿਹਾ ਕਿ ਭੈਣ ਜੀ, ਬਲਾਚੌਰ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੇਰਾ ਇੰਨਾ ਸਵਾਗਤ ਕੀਤਾ, ਬੱਚਿਆਂ ਨੇ, ਯੂਥ ਨੇ, ਸਿਆਣਿਆਂ ਨੇ, ਬੜਿਆਂ ਨੇ। ਔਰ ਮੈਂ ਜਦੋਂ ਇਲੈਕਸ਼ਨ ਤੋਂ ਬਾਅਦ ਆਊਂਗਾ ਔਰ ਆ ਕੇ ਇਹਨਾਂ ਸਾਰਿਆਂ ਦਾ ਧੰਨਵਾਦ ਕਰੂੰਗਾ। ਮੈਂ ਤਾਂ ਸਿਰਫ ਤੁਹਾਡੇ 'ਚ ਬੇਨਤੀ ਕਰਨੀ ਹੈ ਔਰ ਤੁਹਾਡੇ ਤੋਂ ਆਸ਼ੀਰਵਾਦ ਲੈਣਾ ਹੈ ਕਿ ਜਿਸ ਤਰ੍ਹਾਂ ਤੁਸੀਂ ਮੇਰੇ ਤੇ ਪਹਿਲਾਂ ਆਸ਼ੀਰਵਾਦ ਦਾ ਹੱਥ ਰੱਖਿਆ ਸੀ, ਉਸੇ ਤਰ੍ਹਾਂ ਤੁਹਾਡੇ ਤੋਂ ਆਸ਼ੀਰਵਾਦ ਲੈਣ ਲਈ ਆਈ ਹਾਂ।
ਔਰ ਮੈਨੂੰ ਉਮੀਦ ਹੈ ਕਿ ਤੁਸੀਂ ਮੈਨੂੰ ਜ਼ਰੂਰ ਆਸ਼ੀਰਵਾਦ ਦਿਓਗੇ। ਆਉਣ ਵਾਲੀ 20 ਤਰੀਕ ਨੂੰ ਤੁਸੀਂ ਝਾੜੂ ਦਾ ਬਟਨ ਦਬਾਉਣਾ ਹੈ ਔਰ ਝਾੜੂ ਤੇ ਮੋਹਰ ਲਾਣੀ ਹੈ ਔਰ ਆਪਣੀ ਧੀ ਨੂੰ, ਆਪਣੀ ਭੈਣ ਨੂੰ ਆਸ਼ੀਰਵਾਦ ਦੇਣਾ ਹੈ, ਸੇਵਾ ਕਰਨ ਦਾ ਮੌਕਾ ਦੇਣਾ ਹੈ। ਸਾਡਾ ਪਰਿਵਾਰ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਡਮ ਸੰਤੋਸ਼ ਕਟਾਰੀਆ ਜੀ ਪਿੰਡ ਬਾਗੋਵਾਲ ਦੇ ਵਿੱਚ ਪਹੁੰਚੇ ਆ। ਅਸੀਂ ਆਪਣੇ ਚੈਨਲ ਦੇ ਰਾਹੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਸਵਾਲ ਤਾਂ ਅਸੀਂ ਨਹੀਂ ਪੁੱਛ ਸਕਦੇ, ਲੇਕਿਨ ਫਿਰ ਵੀ ਦੋ ਲਾਈਨਾਂ ਆਪਾਂ ਮੈਡਮ ਤੋਂ ਪੁੱਛਦੇ ਹਾਂ। ਮੈਡਮ ਜੀ, ਆਪਾਂ ਇੱਕ ਇੱਥੇ ਤੁਹਾਨੂੰ ਕੁਐਸਚਨ ਤਾਂ ਨਹੀਂ ਕਹਿ ਸਕਦੇ, ਜਿਵੇਂ ਕਿ ਇੱਕ ਅਫਵਾਹ ਸੋਸ਼ਲ ਮੀਡੀਆ ਤੇ ਫੈਲੀ ਹੋਈ ਹੈ ਕੇਜਰੀਵਾਲ ਜੀ ਕਿ ਜਿਹੜੀ ਵਾਹਨ ਹੈ ਉਹਦਾ ਬਹੁਤ ਜ਼ਿਆਦਾ, ਤੁਸੀਂ ਵੀ ਦੇਖਿਆ ਹੋਣਾ ਆ ਕਿ ਉਹਨਾਂ ਨੇ ਕਿਹਾ ਕਿ ਜਿਹੜੇ ਵਾਹਨ ਪੰਜਾਬ ਦੇ ਵਿੱਚ ਹੈ 10 ਸਾਲਾਂ ਜਿਹੜੇ ਬੰਦ ਕੀਤੇ ਜਾਣਗੇ। ਕੀ ਗੱਲ ਇਹ ਜਾਂ ਤਾਂ ਅਫਵਾਹ ਹੈ, ਕੀ ਗੱਲ ਹੈ, ਤੁਸੀਂ ਦੱਸ ਸਕਦੇ ਹੋ ਕੁਝ ਇਹਦੇ ਬਾਰੇ?
ਨਹੀਂ, ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ ਕਹੀ।
ਕੀ ਜਾਂ ਫਿਰ ਵੋਟਾਂ ਭੰਨਣ ਵਾਸਤੇ ਇਹ ਜਿਹੜੀ ਹੈ ਪਾਰਟੀ ਨੂੰ ਦਬਾਉਣ ਵਾਸਤੇ ਜਿਹੜੀ ਸੋਸ਼ਲ ਮੀਡੀਆ ਵਿੱਚ ਫੈਲਾਈ ਜਾ ਰਹੀ ਹੈ?
ਨਹੀਂ, ਇਹ ਫੇਕ ਹੈ ਨਿਊਜ਼, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਹੀ। ਇਹ ਤਾਂ ਰਵਾਇਤੀ ਜਿਹੜੀਆਂ ਪਾਰਟੀਆਂ ਜਾਣ ਬੁੱਝ ਕੇ ਇਦਾਂ ਦੀਆਂ ਗੱਲਾਂ ਕਰਦੇ ਆ, ਕੋਈ ਇਦਾਂ ਦੀ ਗੱਲ
ਜੀ। ਮੈਮ, ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਗੱਲ ਜਿਹੜੀ ਵਾਇਰਲ ਹੋ ਰਹੀ ਹੈ, ਅਸੀਂ ਕਿਉਂਕਿ ਤੁਸੀਂ ਹਲਕਾ ਬਲਾਚੌਰ ਤੋਂ ਕੈਂਡੀਡੇਟ ਖੜੇ ਹੋ, ਐਮਐਲਏ ਦੇ ਇਲੈਕਸ਼ਨ ਲੜ ਰਹੇ ਹੋ, ਕਿ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਆਮ ਕਿਉਂਕਿ ਸਾਡੇ ਲੋਕ ਦੇਖ ਰਹੇ ਨੇ।
ਉਹ ਜਿਹੜੀ ਇਹ ਅਫਵਾਹ ਫੈਲੀ ਹੈ, ਇਸ ਬਾਰੇ ਆਮ ਆਦਮੀ ਪਾਰਟੀ ਐਕਸ਼ਨ ਲੈ ਰਹੀ ਹੈ ਔਰ ਗਲਤ ਅਫਵਾਹ ਫੈਲਾਈ ਹੈ ਉਹਨਾਂ ਨੇ। ਇੱਦਾਂ ਦੀ
ਬਲਾਚੌਰ ਹਲਕੇ ਦੇ ਜਿਹੜੇ ਲੋਕ ਨੇ ਪਿੰਡਾਂ ਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਅਪੀਲ ਕਰਨਾ ਕੀ?
ਨਹੀਂ, ਮੈਂ ਉਹਨਾਂ ਨੂੰ ਅਪੀਲ ਕਰਦੀ ਹਾਂ ਕਿ ਆਮ ਆਦਮੀ ਪਾਰਟੀ ਦਾ ਤੁਸੀਂ ਸਾਥ ਦਿਓ। ਜਿਹੜਾ ਇਸ ਵਾਰ ਜਿਹੜਾ ਮੇਰਾ ਇਲੈਕਸ਼ਨ ਹੈ, ਉਹ ਇਹ ਯੂਥ ਜਿਹੜਾ ਹੈ ਸਾਡਾ, ਉਹ ਲੜ ਰਿਹਾ ਔਰ ਬੜੇ ਜ਼ੋਰ ਸ਼ੋਰ ਨਾਲ ਲੜ ਰਿਹਾ। ਸਿਆਣੇ ਬਜ਼ੁਰਗਾਂ ਦਾ ਤਾਂ ਆਸ਼ੀਰਵਾਦ ਹੈ ਹੀ ਹੈ, ਪਹਿਲਾਂ ਮੈਨੂੰ ਵੀ ਇਹ ਦਿੰਦੇ ਰਹੇ ਹੈ। ਮੈਂ ਚੇਅਰਮੈਨ ਵੀ ਇਹਨਾਂ ਨੇ ਬਣਾਇਆ ਸੀ ਜਦੋਂ ਜ਼ਿਲ੍ਹਾ ਪ੍ਰੀਸ਼ਦ ਦੀ, ਔਰ ਉਸ ਦੇ ਦੌਰਾਨ ਹੁਣ ਵੀ ਇਹਨਾਂ ਦਾ ਆਸ਼ੀਰਵਾਦ ਹੈ। ਪਰ ਜਿਹੜੇ ਨੌਜਵਾਨ ਬੱਚੇ ਹੈ, ਯੂਥ ਹੈ, ਉਹ ਇੱਕ ਵਾਰ ਨਿਕਲ ਕੇ ਸਾਹਮਣੇ ਆਇਆ ਔਰ ਉਹ ਇੱਥੋਂ ਸੀਟ ਵੀ ਜਿਤਾਉਣਗੇ ਔਰ ਭਗਵੰਤ ਮਾਨ ਨੂੰ ਮੁੱਖ ਮੰਤਰੀ ਵੀ ਬਣਾਉਣ ਲਈ ਉਤਾਵਲੇ ਹੋਏ ਪਏ ਹੈ। ਵੇਟ ਕਰਦੇ ਆ 20 ਤਰੀਕ ਦੀ ਕਿ ਅਸੀਂ ਬਟਨ ਦਬਾਉਣਾ ਝਾੜੂ ਦਾ।
ਜੀ, ਕਿ ਜਿਵੇਂ ਕਿ ਆਪਾਂ ਰੈਲੀ ਦੇ ਵਿੱਚ ਦੇਖਿਆ ਸੀ, ਭਗਵੰਤ ਮਾਨ ਦੇ ਇੱਥੇ ਆਪਣੇ ਆਏ ਸੀਗੇ ਬਲਾਚੌਰ ਦੇ ਵਿੱਚ, ਬਹੁਤ ਇਕੱਠ ਸੀ, ਬਹੁਤ ਲੋਕ ਉਤਸ਼ਾਹ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਸੀ।
ਹਾਂਜੀ, ਹਾਂਜੀ।
ਔਰ ਬਹੁਤ ਹੀ ਜ਼ਿਆਦਾ ਇਸ ਇਲਾਕੇ ਨੂੰ ਮਾਣ ਹੋਇਆ ਕਿ ਭਗਵੰਤ ਮਾਨ ਜੀ ਦੇ, ਅਗਰ ਸਾਡੀ ਸਰਕਾਰ ਤੁਸੀਂ ਇੱਥੇ ਲੀਡ ਕਰਦੇ ਹੋ ਤਾਂ ਆਪਣੇ ਜਿਹੜੇ ਇਲਾਕਾ ਵਾਸੀ ਉਹਨਾਂ ਨੂੰ ਇਸ ਟਾਈਮ ਕੀ ਥੋੜੀ ਜਿਹੀ ਅਪੀਲ ਕਰਨਾ ਚਾਹੁੰਦੇ ਹੋ?
ਜਿਹੜੀ ਅਸੀਂ ਬੱਚੇ ਜਿਹੜੇ ਨੌਜਵਾਨ ਜਿਹੜੇ ਬਲਾਚੌਰ ਹੈ, ਜਿਹੜਾ ਮੈਨੂੰ ਉਸ ਅਹੁਦੇ ਤੇ ਪਹੁੰਚਾਊਗਾ ਐਮਐਲਏ ਤੇ, ਔਰ ਮੈਂ ਤਾਂ ਜਿਹੜਾ ਪਹਿਲਾ ਮੇਰਾ ਵਿਜ਼ਨ ਹੈ ਉਹ ਇਹ ਹੈ ਕਿ ਇਹਨਾਂ ਨੂੰ ਨਸ਼ਾ ਮੁਕਤ ਕਰਿਆ ਜਾਵੇ, ਜਿਹੜਾ ਕਿ ਪਹਿਲਾਂ ਸਰਕਾਰਾਂ ਨੇ ਫੈਲਾਇਆ। ਔਰ ਮੇਰੀ ਪਹਿਲ ਇਹ ਹੋਊਗੀ ਕਿ ਮੈਂ ਇਹਨਾਂ ਨੂੰ ਰੁਜ਼ਗਾਰ ਦਿਵਾਉਣ 'ਚ ਜਿਹੜਾ ਹੈ ਕਿ ਪਹਿਲਾ ਕਦਮ ਪੁੱਟਾਂ ਤਾਂ ਮੈਂ ਆਪਣੇ ਆਪ ਨੂੰ ਬਹੁਤ ਭਾਗਸ਼ਾਲੀ ਸਮਝੂੰਗੀ।
ਜੀ, ਮਿਹਰਬਾਨੀ ਜੀ। ਇਹ ਸੰਤੋਸ਼ ਕਟਾਰੀਆ ਸੀਗੇ, ਪਿੰਡ ਬਾਗੋਵਾਲ ਦੇ ਵਿੱਚ ਪਹੁੰਚੇ ਹੋਏ।
ਜਿੰਦਾਬਾਦ! ਸੰਤੋਸ਼ ਕਟਾਰੀਆ ਜਿੰਦਾਬਾਦ! ਸੰਤੋਸ਼ ਕਟਾਰੀਆ
ਜੀ। ਕੁਛ
ਜਦੋਂ ਇਹ ਚੇਅਰਪਰਸਨ ਬਣੇ ਸੀਗੇ 2007 ਦੇ ਵਿੱਚ, ਜੀ। ਬਾਗੋਵਾਲ ਦੀ ਸੜਕ ਇਹਨਾਂ ਨੇ ਆਪਣੇ ਟਾਈਮ ਦੇ ਵਿੱਚ ਬਣਵਾਈ ਸੀ ਜੀ। ਜਾ ਕੇ ਦੇਖ ਲਓ, ਟੋਏ ਪਏ ਵੇ ਟੋਏ।
ਜੀ।
ਅੱਜ ਤੱਕ ਨਹੀਂ ਬਣੀ।
ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਤਾਂ ਇਹ ਅਪੀਲ ਕਰਨਾ ਚਾਹੁੰਦਾ, ਇਨਸਾਫ ਮਿਲਣ ਵਾਲੀ ਸਰਕਾਰ ਮਿਲਣੀ ਚਾਹੀਦੀ, ਇਨਸਾਫ, ਧੱਕੇ ਵਾਲੀ ਸਰਕਾਰ ਨਹੀਂ।
ਜੀ। ਜੀ।